ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਅੱਜ ਰਾਤ ਦੇ ਸਮੇਂ ਸਾਨੂੰ ਇਕੱਠੇ ਕੀਤਾ ਤਾਂ ਕਿ ਅਸੀਂ ਪ੍ਰਭੂ ਜੀ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ। ਤਾਂ ਆਓ ਪਰਮੇਸ਼ਰ ਜੀ ਦੀ ਮਹਿਮਾ ਕਰਦੇ ਹਾਂ ਅੱਜ ਦੇ ਗੀਤ ਦੇ ਨਾਲ। ਹਾਲੇਲੂਇਆ, ਹਾਲੇਲੂਇਆ। ਤੇਰੇ ਨਾਮ ਤੇ ਜਿੱਥੇ ਖਲੋਵਾਂ, ਕੰਮ ਹੋਵਣ ਪੂਰੇ ਮੇਰੇ ਯਿਸੂ ਜੀ। ਤੇਰੇ ਨਾਮ ਤੇ ਜਿੱਥੇ ਖਲੋਵਾਂ, ਕੰਮ ਹੋਵਣ ਪੂਰੇ ਮੇਰੇ। ਨਾ ਕੋਈ ਦੁੱਖ ਮੁਸੀਬਤ ਆਵੇ, ਨਾ ਸ਼ੈਤਾਨ ਵੀ ਆਵੇ ਨੇੜੇ। ਤੇਰੇ ਨਾਮ ਤੇ ਜਿੱਥੇ ਖਲੋਵਾਂ, ਕੰਮ ਹੋਵਣ ਪੂਰੇ ਮੇਰੇ। ਯਿਸੂ ਨੇ ਕਿਹਾ, ਜਿੱਥੇ ਦੋ ਜਾਂ ਤਿੰਨ ਜਨ ਮੇਰਾ ਨਾਮ ਪੁਕਾਰਨਗੇ। ਯਿਸੂ ਨੇ ਕਿਹਾ, ਜਿੱਥੇ ਦੋ ਜਾਂ ਤਿੰਨ ਜਨ ਮੇਰਾ ਨਾਮ ਪੁਕਾਰਨਗੇ। ਜੰਗਲੇ ਗਲੀਆਂ ਵਿੱਚ ਪਹਾੜਾਂ ਹੋਵਣ ਚਾਰੇ ਵੇੜੇ, ਤੇਰੇ ਨਾਮ ਤੇ ਜਿੱਥੇ ਖਲੋਵਾਂ, ਕੰਮ ਹੋਵਣ ਪੂਰੇ ਮੇਰੇ ਯਿਸੂ ਜੀ। ਤੇਰੇ ਨਾਮ ਤੇ ਜਿੱਥੇ ਖਲੋਵਾਂ, ਕੰਮ ਹੋਵਣ ਪੂਰੇ ਮੇਰੇ। ਨਾ ਹੀ ਤੈਨੂੰ ਨਦੀਆਂ ਡੁਬੋਵਣ, ਨਾ ਹੀ ਅੱਗ ਜਲਾਵੇ। ਨਾ ਹੀ ਤੈਨੂੰ ਨਦੀਆਂ ਡੁਬੋਵਣ, ਨਾ ਹੀ ਅੱਗ ਜਲਾਵੇ। ਯੀਸ਼ੂ ਰਾਜਾ ਹੋਵੇ ਹਰਦਮ ਤੇਰੇ ਚਾਰ ਚੁਫੇਰੇ। ਤੇਰੇ ਨਾਮ ਤੇ ਜਿੱਥੇ ਖਲੋਵਾਂ, ਕੰਮ ਹੋਵਣ ਪੂਰੇ ਮੇਰੇ। ਤੇਰੇ ਨਾਮ ਤੇ ਜਿੱਥੇ ਖਲੋਵਾਂ, ਕੰਮ ਹੋਵਣ ਪੂਰੇ ਮੇਰੇ। ਜੇ ਕੋਈ ਉਸ ਦਾ ਸਿਮਰਨ ਕਰਦਾ, ਅਬਦੀ ਜ਼ਿੰਦਗੀ ਪਾਵੇ। ਜੋ ਕੋਈ ਉਸ ਦਾ ਸਿਮਰਨ ਕਰਦਾ, ਅਬਦੀ ਜ਼ਿੰਦਗੀ ਪਾਵੇ।
ਵਿੱਚ ਨਰਕ ਦੇ ਸੜਦੇ ਜਾਵਨ, ਵਿੱਚ ਨਰਕ ਦੇ ਸੜਦੇ ਜਾਵਨ, ਉਲਟੇ ਚੱਲਦੇ ਜਿਹੜੇ। ਤੇਰੇ ਨਾਮ ਤੇ ਜਿੱਥੇ ਖਲੋਵਾਂ, ਕੰਮ ਹੋਵਣ ਪੂਰੇ ਮੇਰੇ। ਤੇਰੇ ਨਾਮ ਤੇ ਜਿੱਥੇ ਖਲੋਵਾਂ, ਕੰਮ ਹੋਵਨ ਪੂਰੇ ਮੇਰੇ। ਹਾਲੇਲੂਇਆ। ਆਓ ਅੱਜ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਦਾ ਵਚਨ ਹੈ ਜ਼ਬੂਰ 16 ਅਧਿਆਇ ਦੀ 1 ਨੰਬਰ ਆਇਤ। ਹੇ ਪਰਮੇਸ਼ਰ, ਮੇਰੀ ਰੱਖਿਆ ਕਰ, ਕਿਉਂ ਜੋ ਮੈਂ ਤੇਰੀ ਹੀ ਸ਼ਰਨ ਆਇਆ ਹਾਂ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਜੀ ਦੇ ਦਾਸ ਦਾਊਦ ਆਖਦੇ ਆ ਕਿ ਹੇ ਪਰਮੇਸ਼ਰ, ਸਾਡੀ ਰੱਖਿਆ ਕਰ, ਮੇਰੀ ਰੱਖਿਆ ਕਰ, ਕਿਉਂ ਜੋ ਮੈਂ ਤੇਰੀ ਸ਼ਰਨ ਆਇਆ। ਤਾਂ ਸੱਚਮੁੱਚ ਅੱਜ ਅਸੀਂ ਵੀ ਪ੍ਰਾਰਥਨਾ ਕਰਨੀ ਆ ਕਿ ਪ੍ਰਭੂ, ਤੁਸੀਂ ਸਾਡੀ ਰੱਖਿਆ ਕਰੋ ਖੁਦਾ, ਹਰ ਇੱਕ ਖਤਰੇ ਤੋਂ, ਹਰ ਇੱਕ ਮੁਸੀਬਤ ਤੋਂ, ਹਰ ਇੱਕ ਬਿਮਾਰੀ ਤੋਂ, ਹਰ ਇੱਕ ਪਰੇਸ਼ਾਨੀ ਤੋਂ, ਕਿਉਂਕਿ ਅਸੀਂ ਤੁਹਾਡੀ ਹੀ ਸ਼ਰਨ ਆਏ ਹਾਂ। ਤਾਂ ਪ੍ਰਾਰਥਨਾ ਕਰਦੇ ਅੱਜ ਦੇ ਵਚਨ ਦੇ ਦੁਆਰਾ। Hallelujah, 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 hallelujah. ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ, ਸ਼ੁਕਰ ਕਰਦੇ ਅੱਜ ਦੇ ਵਚਨ ਦੇ ਲਈ ਖੁਦਾ। ਅੱਜ ਦੇ ਵਚਨ ਦੇ ਦੁਆਰਾ ਪਰਮੇਸ਼ਰ ਜੀ ਪ੍ਰਾਰਥਨਾ ਕਰਦੇ, ਤੁਹਾਡੀ ਸਵਰਗੀ ਸੁਰੱਖਿਆ ਨੂੰ ਮੰਗਦੇ ਹਾਂ ਖੁਦਾਵੰਦ ਜੀ। ਅਸੀਂ ਆਪਣੇ ਪੂਰੇ ਪਰਿਵਾਰਾਂ ਨੂੰ ਤੁਹਾਡੀ ਸਵਰਗੀ ਸੁਰੱਖਿਆ ਦੇ ਹੇਠ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਰ, ਤੁਹਾਡੇ ਫਤਿਹਮੰਦ ਸੱਜੇ ਹੱਥ ਦੇ ਥੱਲੇ ਲੁਕਾਉਂਦੇ ਹਾਂ ਮੇਰੇ ਮਹਾਨ ਖੁਦਾਵੰਦ ਜੀ। ਤੁਸੀਂ ਸਾਡੀ ਰੱਖਿਆ ਕਰਨਾ, ਜਿੱਦਾਂ ਤੁਸੀਂ ਆਪਣੇ ਨਬੀਆਂ ਦੇ ਅੰਗ ਸੰਗ ਰਹਿ ਕੇ ਖੁਦਾ ਉਹਨਾਂ ਦੀ ਰਾਖੀ ਕੀਤੀ ਪਰਮੇਸ਼ਰ ਜੀ, ਸਾਡੀ ਸਾਰਿਆਂ ਦੀ ਵੀ ਰਾਖੀ ਕਰਨਾ ਮੇਰੇ ਮਹਾਨ ਖੁਦਾਵੰਦ ਜੀ। ਅੱਜ ਸਾਨੂੰ ਪਰਮੇਸ਼ਰ ਜੀ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਢੱਕਣਾ ਖੁਦਾਵੰਦ ਜੀ। ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੇ ਅੰਦਰੋਂ ਚੁਰਾਣੇ ਨਾ ਪਾਏ। ਅੱਜ ਦੇ ਵਚਨ ਸਾਡੇ ਜੀਵਨ ਦੇ ਵਿੱਚ ਲੱਖਾਂ ਗੁਣਾ ਫਲਾਂ ਨੂੰ ਲੈ ਕੇ ਆਉਣ ਖੁਦਾ। ਅੱਜ ਦੇ ਵਚਨ ਦੇ ਦੁਆਰਾ ਪਰਮੇਸ਼ਰ ਜੀ ਅਸੀਂ ਸਵਰਗੀ ਸੁਰੱਖਿਆ ਨੂੰ ਪਾ ਲਿਆ ਹੈ, ਸਾਡਾ ਵਿਸ਼ਵਾਸ ਹੈ ਮੇਰੇ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ ਧੰਨਵਾਦ ਕਰਦੇ ਖੁਦਾਵੰਦ ਜੀ, ਜਿੱਦਾਂ ਤੁਸੀਂ ਸਾਨੂੰ ਹੁਣ ਤੱਕ ਸੰਭਾਲ ਕੇ ਰੱਖਿਆ ਪਰਮੇਸ਼ਰ ਜੀ, ਸਾਰੇ ਦਿਨ ਦੀ ਆਸ਼ੀਸ਼ਾਂ ਬਰਕਤਾਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਸੰਭਾਲ ਕੇ ਰੱਖਿਆ ਪ੍ਰਭੂ ਜੀ, ਬਹੁਤ ਸਾਰੀਆਂ ਆਸ਼ੀਸ਼ਾਂ ਬਰਕਤਾਂ ਦੇ ਨਾਲ ਪਰਮੇਸ਼ਰ ਜੀ ਤੁਸੀਂ ਸਾਨੂੰ ਬਲੈਸ ਕੀਤਾ, ਤੁਹਾਡਾ ਸ਼ੁਕਰ ਕਰਦੇ। ਸਾਡੀਆਂ ਜ਼ਰੂਰਤਾਂ ਨੂੰ ਤੁਸੀਂ ਆਪਣੇ ਸ਼ਾਹੀ ਖਜ਼ਾਨਿਆਂ ਦੇ ਵਿੱਚੋਂ ਪੂਰਾ ਕਰ ਦਿੱਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ। ਔਰ ਖੁਦਾਵੰਦ ਜੀ, ਸਾਡੀ ਸਾਰੀਆਂ ਥੁੜਾਂ ਨੂੰ, ਸਾਰੀਆਂ ਲੋੜਾਂ ਨੂੰ, ਜ਼ਰੂਰਤਾਂ ਨੂੰ ਪ੍ਰਭੂ ਤੁਸੀਂ ਪੂਰਾ ਕੀਤਾ। ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਖੁਦਾ, ਧੰਨਵਾਦ ਕਰਦੇ ਹਾਂ ਜੋ ਤੁਸੀਂ ਸਾਨੂੰ ਪਸ਼ਚਾਤਾਪ ਦਾ, ਮਾਫੀ ਦਾ ਮੌਕਾ ਦਿੱਤਾ ਮੇਰੇ ਪ੍ਰਭੂ ਜੀ। ਅਸੀਂ ਪਰਮੇਸ਼ਰ ਜੀ ਮਾਫੀ ਮੰਗਦੇ ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ, ਜੋ ਜਾਣੇ ਅਣਜਾਣੇ 'ਚ ਸਾਡੇ ਬੋਲਣ 'ਚ, ਸੁਣਨ 'ਚ, ਦੇਖਣ 'ਚ ਹੋ ਗਈਆਂ ਹੋਣ। ਪਰਮੇਸ਼ਰ ਜੀ ਤੁਸੀਂ ਮਾਫ ਕਰਨਾ, ਅੱਗੇ ਤੋਂ ਪਵਿੱਤਰ ਜੀਵਨ ਦੇਣਾ ਖੁਦਾਵੰਦ ਜੀ। ਪ੍ਰਭੂ ਜਿੰਨੇ ਵੀ ਭੈਣ ਭਰਾ ਖੁਦਾਵੰਦ ਜੀ ਤੁਹਾਡੀ ਹਜ਼ੂਰੀ 'ਚ ਆਪਣੇ ਸਿਰਾਂ ਨੂੰ ਝੁਕਾ ਕੇ ਬੈਠੇ ਹੋਏ ਨੇ ਖੁਦਾ, ਹਰ ਇੱਕ ਦੇ ਜੀਵਨ ਦੇ ਵਿੱਚ ਪਰਮੇਸ਼ਰ ਜੀ ਤੁਸੀਂ ਕਾਰਜ ਕਰਨਾ ਮੇਰੇ ਪ੍ਰਭੂ। ਹਰ ਇੱਕ ਨੂੰ ਆਪਣੇ ਫਤਿਹਮੰਦ ਸੱਜੇ ਹੱਥ ਦੇ ਨਾਲ ਛੋਹ ਲੈਣਾ ਮੇਰੇ ਪ੍ਰਭੂ। ਹਰ ਇੱਕ ਨੂੰ ਖੁਦਾਵੰਦ ਜੀ ਆਪਣੀ ਗ੍ਰੇਸ ਦੇ ਨਾਲ ਭਰ ਦੇਣਾ ਪਰਮੇਸ਼ਰ। ਹਰ ਇੱਕ ਦੇ ਉੱਪਰ ਤੁਹਾਡਾ ਰਹਿਮ ਫਜ਼ਲ ਹੋਵੇ ਮੇਰੇ ਖੁਦਾ, ਦਇਆ ਕਰਨਾ ਪਰਮੇਸ਼ਰ ਜੀ। ਬਹੁਤ ਸਾਰੇ ਭੈਣ ਭਰਾ ਦੇਸ਼ਾਂ ਵਿਦੇਸ਼ਾਂ ਵਿੱਚ ਆਪਣੀ ਫੈਮਲੀਜ਼ ਤੋਂ ਦੂਰ ਆ, ਘਰਾਂ ਪਰਿਵਾਰਾਂ ਤੋਂ ਦੂਰ ਆ ਪਰਮੇਸ਼ਰ ਜੀ, ਉਹਨਾਂ ਨੂੰ ਵੀ ਸੰਭਾਲ ਕੇ ਰੱਖਣਾ ਪਰਮੇਸ਼ਰ ਜੀ। ਜਿੰਨੇ ਭੈਣ ਭਰਾ ਤੁਹਾਡੀ ਹਜ਼ੂਰੀ 'ਚ ਰਾਤ ਦੇ ਸਮੇਂ ਦੀ ਪ੍ਰਾਰਥਨਾ ਦੇ ਲਈ ਬੈਠੇ ਖੁਦਾ, ਅੱਜ ਰਾਤ ਦੇ ਸਮੇਂ ਇਹਨਾਂ ਨੂੰ ਸੰਭਾਲਣਾ ਔਰ ਪਰਮੇਸ਼ਰ ਜੀ ਖੁਦਾ ਹਰ ਇੱਕ ਵੈਰੀ ਦੇ ਬੰਧਨ ਤੋਂ ਬਚਾ ਕੇ ਰੱਖਣਾ, ਹਰ ਇੱਕ ਖੁਦਾ ਡਰ ਤੋਂ, ਹਰ ਇੱਕ ਬੇਚੈਨੀ ਘਬਰਾਹਟ ਤੋਂ ਬਚਾ ਕੇ ਰੱਖਣਾ ਖੁਦਾ। ਆਪਣੇ ਬੱਚਿਆਂ ਨੂੰ ਪਰਮੇਸ਼ਰ ਜੀ ਆਪਣੇ ਹੱਥਾਂ 'ਚ ਲੈ ਕੇ ਖੁਦਾ ਗੂੜੀ ਮਿੱਠੀ ਨੀਂਦ ਦੇਣਾ ਪਰਮੇਸ਼ਰ ਜੀ। ਮੇਰੇ ਸਮਰਥੀ ਖੁਦਾਵੰਦ ਜੀ, ਜੋ ਬੁਰੇ ਸੁਪਨੇ ਆਉਂਦੇ ਆ ਖੁਦਾਵੰਦ ਜੀ, ਅੱਜ ਹਰ ਇੱਕ ਬੁਰਾ ਸੁਪਨਾ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਰੱਦ ਹੋ ਜਾਵੇ, ਕੈਂਸਲ ਹੋ ਜਾਵੇ। ਮੇਰੇ ਮਹਾਨ ਖੁਦਾ, ਵੈਰੀ ਦੀਆਂ ਸਾਰੀਆਂ ਯੋਜਨਾਵਾਂ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਫੇਲ ਹੋ ਜਾਣ। ਹਰ ਇੱਕ ਭੈਣ ਭਰਾ ਦੇ ਜੀਵਨ ਦੇ ਵਿੱਚ ਅੱਜ ਪਾਕ ਰੂਹ ਉਤਰੇ ਔਰ ਕਾਰਜ ਕਰੇ ਮੇਰੇ ਪ੍ਰਭੂ। ਸਾਰੇ ਘਰਾਂ ਪਰਿਵਾਰਾਂ ਨੂੰ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਢੱਕਦੇ ਹਾਂ ਖੁਦਾ। ਸਾਰੇ ਘਰ ਪਰਿਵਾਰ ਪਰਮੇਸ਼ਰ ਤੁਹਾਡੇ ਨਾਮ 'ਚ ਬਰਕਤ ਪਾਉਣ, ਸਾਰੇ ਘਰ ਪਰਿਵਾਰ ਤੁਹਾਡੇ ਪਵਿੱਤਰ ਨਾਮ 'ਚ ਸ਼ਾਂਤੀ ਨੂੰ ਪਾਉਣ। ਜਿਨ੍ਹਾਂ ਘਰਾਂ ਪਰਿਵਾਰਾਂ ਦੇ ਵਿੱਚ ਲੜਾਈ ਝਗੜਾ ਕਲੇਸ਼ ਆ, ਉਹਨਾਂ ਘਰਾਂ ਪਰਿਵਾਰਾਂ ਨੂੰ ਵੀ ਤੁਸੀਂ ਸੰਭਾਲ ਕੇ ਰੱਖਣਾ ਖੁਦਾ। ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਪ੍ਰਭੂ ਜੀ ਇਹਨਾਂ ਦੇ ਘਰਾਂ ਪਰਿਵਾਰਾਂ ਤੇ ਕਾਰਿਆ ਨਾ ਕਰਨੇ ਪਏ ਪ੍ਰਭੂ, ਕੋਈ ਖਾਧਾ ਖਿਲਾਇਆ ਕੀਤਾ ਕਰਾਇਆ ਕਿਸੇ ਵੀ ਘਰਾਣੇ ਤੇ ਚੱਲਣੇ ਨਾ ਪਏ ਪਰਮੇਸ਼ਰ। ਤੁਸੀਂ ਕਿਹਾ ਯਾਕੂਬ ਦੇ ਘਰਾਣੇ ਤੇ ਕਦੇ ਵੀ ਜਾਦੂ ਟੂਣਾ ਨਹੀਂ ਚੱਲਦਾ ਮੇਰੇ ਪ੍ਰਭੂ। ਅਸੀਂ ਯਾਕੂਬ ਦੇ ਘਰਾਣੇ ਦੇ ਵਿੱਚੋਂ ਪ੍ਰਭੂ ਜੀ, ਸਾਡੇ ਉੱਪਰ ਕੋਈ ਜਾਦੂ ਟੂਣਾ ਨਹੀਂ ਚੱਲਦਾ ਮੇਰੇ ਪ੍ਰਭੂ। ਖੁਦਾਵੰਦ ਜੀ, ਵੈਰੀ ਦੇ ਸਾਰੇ ਉਹਨਾਂ ਰਾਹਾਂ ਨੂੰ ਬੰਦ ਕਰ ਦਿਓ ਖੁਦਾ, ਜੋ ਪਰਮੇਸ਼ਰ ਜੀ ਰਾਹ ਲੱਭਦਾ ਔਰ ਅੰਧਘੋਰ ਦੀਆਂ ਸ਼ਕਤੀਆਂ ਨੂੰ ਸਾਡੇ ਵੱਲ ਭੇਜਦਾ ਮੇਰੇ ਖੁਦਾ। ਸੱਚਮੁੱਚ ਤੁਸੀਂ ਸਾਨੂੰ ਸੰਭਾਲ ਕੇ ਰੱਖਣਾ ਔਰ ਪਰਮੇਸ਼ਰ ਆਪਣੇ ਰਹਿਮ ਫਜ਼ਲ ਦੇ ਵਿੱਚ ਢੱਕਣਾ। ਖੁਦਾਵੰਦ ਜੀ, ਜਦ ਵੀ ਅਸੀਂ ਸੌਣ ਦੇ ਲਈ ਜਾਈਏ ਪਰਮੇਸ਼ਰ, ਤੁਹਾਡੇ ਪਾਕ ਦੂਤ ਪਰਮੇਸ਼ਰ ਜੀ ਸਾਡੀ ਅਗਵਾਈ ਕਰਨ, ਪਰਮੇਸ਼ਰ ਸਾਡੇ ਬਿਸਤਰਿਆਂ ਦੇ ਇਰਦ ਗਿਰਦ ਸਾਡੀ ਰਾਖੀ ਕਰਨ ਖੁਦਾ। ਗੂੜੀ ਮਿੱਠੀ ਨੀਂਦ ਦੇ ਨਾਲ ਬਲੈਸ ਕਰਨਾ। ਜਿੱਦਾਂ ਸਾਰਾ ਦਿਨ ਸੰਭਾਲਿਆ, ਰਾਤ ਦੇ ਇੱਕ ਇੱਕ ਪਲ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਪਰਮੇਸ਼ਰ ਜੀ। ਰਾਤ ਦੇ ਇੱਕ ਇੱਕ ਪਲ ਨੂੰ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹੋਏ ਖੁਦਾ, ਅਸੀਂ ਤੁਹਾਡੀ ਸਵਰਗੀ ਸੁਰੱਖਿਆ ਨੂੰ ਪਰਮੇਸ਼ਰ ਜੀ ਤੁਹਾਡੇ ਕੋਲੋਂ ਮੰਗਦੇ ਹਾਂ, ਗੂੜੀ ਮਿੱਠੀ ਨੀਂਦ ਨੂੰ ਮੰਗਦੇ ਪਰਮੇਸ਼ਰ। ਸੁਬਹ ਜਲਦੀ ਉਠਾਉਣਾ, ਆਪਣੀ ਮਹਿਮਾ ਤੇ ਵਡਿਆਈ ਦੇ ਲਈ ਇਸਤੇਮਾਲ ਕਰਨਾ। ਜਿੰਨੇ ਪਲ ਵੀ ਬੀਤਣ ਪ੍ਰਭੂ ਯੀਸ਼ੂ ਜੀ ਤੁਹਾਡੀ ਹਜ਼ੂਰੀ ਦੇ ਵਿੱਚ ਬੀਤਣ, ਤੁਹਾਡੇ ਨਾਲ ਬੀਤਣ ਮੇਰੇ ਪ੍ਰਭੂ ਜੀ। ਖੁਦਾਵੰਦ ਜੀ, ਮਦਦ, ਸਹਾਇਤਾ, ਅਗਵਾਈ ਮੰਗਦੇ ਆ। ਸਾਰੇ ਘਰਾਂ ਪਰਿਵਾਰਾਂ ਦੇ ਲਈ ਆਸ਼ੀਸ਼, ਬਰਕਤ, ਦਇਆ, ਭਲਾਈ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਮੰਗਦੇ ਆ। Amen, amen, amen. ਤੋ ਅੱਜ ਕੱਲ੍ਹ ਦੇ ਰਾਤ ਦੇ ਪ੍ਰੇਅਰ ਦੇ ਵਿੱਚ ਇੱਕ ਸਿਸਟਰ ਜੀ ਨੇ ਸਵਾਲ ਪੁੱਛਿਆ ਸੀਗਾ ਕਿ ਕਦੂਸ ਦਾ ਕੀ ਮਤਲਬ ਹੁੰਦਾ ਆ। ਤੇ ਕਦੂਸ ਇੱਕ ਹੀਬਰੂ ਭਾਸ਼ਾ ਦਾ ਸ਼ਬਦ ਆ ਤੇ ਕਦੂਸ ਦਾ ਮਤਲਬ ਹੈਗਾ ਆ ਹੋਲੀ, ਮਤਲਬ ਕਿ ਪਵਿੱਤਰ ਪਰਮੇਸ਼ਰ। ਜਿੱਦਾਂ ਆਪਾਂ ਕਹਿੰਦੇ ਕਦੂਸ, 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 ਤੂੰ ਹੀ ਹੈ ਪਾਕ ਖੁਦਾ, ਮਤਲਬ ਕਿ ਪਵਿੱਤਰ, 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 ਤੂੰ ਹੀ ਹੈ ਪਵਿੱਤਰ ਪਾਕ ਖੁਦਾ। ਮਤਲਬ ਕਿ ਇਹ ਪਰਮੇਸ਼ਰ ਦੀ ਮਹਿਮਾ ਦੇ ਵਿੱਚ ਇਹ ਸ਼ਬਦ ਜਿਹੜਾ ਆ ਇਸਤੇਮਾਲ ਕੀਤਾ ਗਿਆ। ਤੇ ਕਦੂਸ ਦਾ ਮਤਲਬ ਹੈ ਹੋਲੀ, ਹੋਲੀ ਦਾ ਮਤਲਬ ਹੈ ਪਵਿੱਤਰ। ਤੋ ਮੈਂ ਧੰਨਵਾਦ ਕਰਦੀ ਹਾਂ ਜੋ ਪਰਮੇਸ਼ਰ ਤੁਹਾਨੂੰ ਹੋਰ ਵੀ ਬੁੱਧ ਦੇਣ, ਪਰਮੇਸ਼ਰ ਤੁਹਾਨੂੰ ਹੋਰ ਵੀ ਗਿਆਨ ਦੇਣ, ਪਰਮੇਸ਼ਰ ਤੁਹਾਨੂੰ ਹੋਰ ਵੀ ਵਧਾਉਣ। ਤੋ ਗੋਡ ਬਲੈਸ you ਸਾਰਿਆਂ ਨੂੰ, ਜੈ ਮਸੀਹ ਦੀ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।